ਉਤੋਂ ਸਾਡਾ ਇੱਕੀ ਲੱਖ ਦਾ ਪ੍ਰਾਈਜ਼ ਲੱਗਿਆ ਜੀ, ਦੋ ਤਿੰਨ ਦਿਨ ਪਹਿਲਾਂ ਹੋਏ ਨੇ ਇਹਦੇ। ਇੱਕੀ ਲੱਖ ਦਾ ਪ੍ਰਾਈਜ਼ ਲੱਗਿਆ, ਤੋਂ ਜਿਹੜਾ ਵੀ ਸਾਡੇ ਕਾਊਂਟਰ ਤੇ ਆਊਗਾ ਉਹ ਨਾਰਾਜ਼ ਹੋ ਕੇ ਨਹੀਂ ਜਾਊਗਾ।
ਜਿਹੜੀ ਨਹੀਂ ਵਿਕੀ ਉਹ ਉਹ ਵਿੱਚ ਕਾਊਂਟ ਨਹੀਂ ਹੁੰਦੀ?
ਨਹੀਂ, ਉਹ ਵਿੱਚ ਕਾਊਂਟ ਨਹੀਂ ਹੁੰਦੀ। ਜਿਹੜਾ ਪਹਿਲਾ ਇਨਾਮ ਆ ਉਹ ਗਰੰਟਡ ਆ ਜੀ ਪੰਜਾਬ ਸਰਕਾਰ ਦਾ। ਗਰੰਟਡ ਮਤਲਬ ਜਿਹੜੀ ਗਵਰਨਮੈਂਟ ਦੀ ਟਿਕਟ ਵਿਕ ਗਈ, ਉਹਦੇ ਵਿੱਚੋਂ ਪ੍ਰਾਈਜ਼ ਨਿਕਲਣਾ ਜੀ।
ਤੇ ਤੁਸੀਂ ਤਾਂ ਦੁਕਾਨਦਾਰ ਹੋ, ਤੁਸੀਂ ਤਾਂ ਕਹਿਣੀ ਆ ਵੀ ਸਾਡੀਆਂ ਟਿਕਟਾਂ ਨੇ।
ਅਸੀਂ ਮਲੇਰਕੋਟਲੇ ਤੋਂ ਆਏ ਸੀਗੇ ਜੀ।
ਮਲੇਰਕੋਟਲੇ ਤੋਂ ਅਮਰਗੜ੍ਹ ਆਏ ਹੋ?
ਹਾਂਜੀ।
ਅਹ ਕੰਮ ਹੋਣਾ, ਰਿਸ਼ਤੇਦਾਰੀ ਚ ਆਏ ਹੋਵੋਗੇ ਕਿਸੇ?
ਕੰਮ ਨਹੀਂ ਆਏ ਜੀ। ਇਹਨਾਂ ਦਾ ਜਿਹੜਾ ਉੱਥੇ ਅ, ਮਲੌਦ ਇਹਨਾਂ ਦਾ ਕੁੱਪ ਜਿਹੜਾ ਕਾਊਂਟਰ ਆ, ਉਹਦੇ ਬਾਰੇ ਸੁਣਿਆ ਸੀ, ਇੱਕੀ ਲੱਖ ਦਾ ਇਨਾਮ ਲੱਗਿਆ ਸੀ। ਇੱਕ ਇਹ ਸਕੀਮ ਹੋਰ ਦੇ ਰਹੇ ਨੇ, ਪੰਜ ਸੌ ਵਾਲੀ ਲਾਟਰੀ ਦੇ ਨਾਲ ਇੱਕ ਪੰਜਾਹ ਵਾਲੀ ਲਾਟਰੀ ਫ੍ਰੀ ਵੀ ਦੇ ਰਹੇ ਨੇਗੇ।
ਫ੍ਰੀ ਦੇ ਰਹੇ ਨੇ?
ਹਾਂ ਜੀ, ਪੰਜ ਸੌ ਦੀ ਲਾਟਰੀ ਦੇ
ਲੋਕ ਤਾਂ ਫ੍ਰੀ ਦਾ ਪਾਣੀ ਦਾ ਗਲਾਸ ਨਹੀਂ ਦਿੰਦੇ ਜੀ। ਲੋਕ ਰੌਲਾ ਵੀ ਪਾਉਂਦੇ ਨੇ ਵੀ ਨਕਲੀ ਲਾਟਰੀਆਂ ਆ ਗਈਆਂ ਜੀ ਮਾਰਕੀਟ 'ਚ।
ਵੀਰ ਜੀ, ਉਹ ਬਾਹਰ ਹੁੰਦੇ ਨੇ ਬਸ।
ਅਫਵਾਹ ਜੀ?
ਹਾਂਜੀ।
ਇਹ ਜ਼ਿੰਮੇਵਾਰੀ ਲੈਂਦੇ ਹੋ, ਗਾਰੰਟੀ ਲੈਂਦੇ ਹੋ?
ਹਾਂਜੀ, ਗਾਰੰਟੀ ਲੈਂਦੇ ਆ ਸਾਹਿਬ।
ਕੈਮਰੇ ਅੱਗੇ ਕਹਿ ਰਹੇ ਹੋ?
ਕੋਈ ਚੱਕਰ ਹੀ ਨਹੀਂ ਜੀ ਕੈਮਰੇ ਦੀ।
ਹਾਂਜੀ।
ਅਸੀਂ ਸਾਬਤ ਕਰਦੇ ਰਹੇ, ਅਸੀਂ ਦਸ ਹਜ਼ਾਰ ਰੁਪਏ ਇਨਾਮ ਦੇਵਾਂਗੇ।
ਆਹ ਫਿਰ ਆਫਰ ਲਾਇਆ ਹੋਇਆ ਜਿਹੜਾ?
ਇਹ ਆਫਰ ਅਸੀਂ ਲੋਹੜੀ ਬੰਪਰ ਕਰਕੇ ਲਾਇਆ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀ ਕਰੋੜਪਤੀ ਦੇ ਨਾਲ ਲੱਖਪਤੀ ਵੀ ਬਣਾਈਏ।
ਲਓ ਜੀ, ਕਰੋੜਪਤੀ ਬਣਨਾ ਚਾਹੁੰਦੇ ਹੋ? ਬਿਲਕੁਲ, ਸਾਨੂੰ ਵੀ ਪਤਾ ਕਿ ਹਰ ਇੱਕ ਚਾਹੁੰਦਾ ਵੀ ਮੇਰੇ ਕੋਲੇ ਪੈਸਾ ਹੀ ਪੈਸਾ ਹੋਵੇ, ਪਰ ਪੈਸਾ ਆਊਗਾ ਕਿੱਥੋਂ? ਤੇ ਅੱਜ ਤੁਹਾਨੂੰ ਦੱਸਦੇ ਆ ਵੀ ਪੈਸਾ ਜਿਹੜਾ ਉਹ ਤੁਹਾਡੇ ਕੋਲੇ ਕਿਵੇਂ ਆਊਗਾ, ਕਿਵੇਂ ਤੁਸੀਂ ਕਰੋੜਪਤੀ ਬਣ ਸਕਦੇ ਹੋ। ਪਹੁੰਚਿਆ ਅਮਰਗੜ੍ਹ ਗਰਗ ਲਾਟਰੀ ਵਾਲਿਆਂ ਦੇ, ਗਰਗ ਐਂਡ ਤਰਸੇਮ ਲਾਟਰੀ, ਤੇ ਦੱਸ ਦਈਏ ਵੀ ਇਹ ਬੰਦੇ ਨੇ ਜਿਹੜੇ ਤੁਹਾਨੂੰ ਕਰੋੜਪਤੀ ਬਣਾ ਸਕਦੇ ਨੇ, ਲੱਖਾਪਤੀ ਬਣਾ ਸਕਦੇ ਨੇ। ਤੇ ਆਓ ਫਿਰ ਗੱਲਬਾਤ ਕਰਦੇ ਆ। ਅਹ ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਜੀ।
ਅ, ਤਰਸੇਮ ਜੀ, ਮੈਂ ਸੁਣਿਆ ਵੀ ਤੁਸੀਂ ਕਰੋੜਾਪਤੀ ਬਣਾ ਦਿੰਦੇ ਹੋ, ਲੱਖਾਪਤੀ ਬਣਾ ਦਿੰਦੇ ਹੋ। ਕੀ ਕਾਰਨ ਹੈ ਤੇ ਕਿਵੇਂ ਬਣਾ ਦਿੰਦੇ ਹੋ ਜੀ ਇਹ?
ਦੇਖੋ ਜੀ, ਬਾਕੀ ਤਾਂ ਹੈਗੀ ਆ ਕਿਸਮਤ ਦੀ ਖੇਡ ਆ। ਸਾਡੇ ਕੋਲੇ ਇਸ ਟਾਈਮ ਜਿਵੇਂ ਲੋਹੜੀ ਬੰਪਰ ਆ, ਲੋਹੜੀ ਬੰਪਰ ਦੇ ਵਿੱਚ ਪਹਿਲਾ ਪ੍ਰਾਈਜ਼ ਹੈਗਾ ਜੀ ਦਸ ਕਰੋੜ ਦਾ।
ਹੂੰ ਹੂੰ।
ਸੋ ਪਹਿਲਾ ਇਨਾਮ ਦਸ ਕਰੋੜ ਦਾ, ਸੈਕੰਡ ਪ੍ਰਾਈਜ਼ ਇਹਦੇ ਵਿੱਚ ਇੱਕ ਕਰੋੜ ਦਾ ਜੀ, ਤੇ ਥਰਡ ਪ੍ਰਾਈਜ਼ ਪੰਜਾਹ ਲੱਖ ਦਾ, ਤੇ ਹੋਰ ਬਹੁਤ ਸਾਰੇ ਇਨਾਮ ਨੇ।
ਹੂੰ
ਇਹ ਸਿਰਫ ਕਿਸਮਤ ਦੀ ਖੇਡ ਆ, ਕੋਈ ਇਹਦੇ ਵਿੱਚ ਆਹ ਦੇਖੋ, ਕਿਸਮਤ ਦੀ ਖੇਡ ਆ ਇਹ, ਜਿਹੜਾ ਇਨਾਮ ਲੱਗਣਾ ਤੁਹਾਡੀ ਕਿਸਮਤ ਨਾਲ ਲੱਗਣਾ। ਬਾਕੀ ਸਾਡੇ ਕਾਊਂਟਰ ਤੋਂ ਆਓਗੇ, ਸਾਡੇ ਕੋਲੋਂ ਪਹਿਲਾਂ ਵੀ ਬਹੁਤ ਸਾਰੇ ਪ੍ਰਾਈਜ਼ ਲੱਗੇ ਨੇ ਜੀ, ਜਿਵੇਂ ਪੰਤਾਲੀ ਹਜ਼ਾਰ ਦਾ, ਨੱਬੇ ਹਜ਼ਾਰ ਦਾ, ਸਵਾ ਦੋ ਲੱਖ, ਸਾਢੇ ਚਾਰ ਲੱਖ। ਤੇ ਉਧਰ ਸਾਡਾ ਇੱਕ ਮਲੇਰਕੋਟਲਾ ਆਪਣੇ ਕੁੱਪ ਕਲਾਂ ਦੇ ਵਿੱਚ ਸਾਡਾ ਕਾਊਂਟਰ ਆ ਜੀ ਤਰਸੇਮ ਲਾਟਰੀ ਦੇ ਨਾਂ ਤੇ, ਉਤੋਂ ਸਾਡਾ ਇੱਕੀ ਲੱਖ ਦਾ ਪ੍ਰਾਈਜ਼ ਲੱਗਿਆ ਜੀ, ਦੋ ਤਿੰਨ ਦਿਨ ਪਹਿਲਾਂ ਹੋਏ ਨੇ ਇਹਦੇ। ਇੱਕੀ ਲੱਖ ਦਾ ਪ੍ਰਾਈਜ਼ ਲੱਗਿਆ। ਤੋਂ ਜਿਹੜਾ ਵੀ ਸਾਡੇ ਕਾਊਂਟਰ ਤੇ ਆਊਗਾ ਉਹ ਨਾਰਾਜ਼ ਹੋ ਕੇ ਨਹੀਂ ਜਾਊਗਾ, ਖੁਸ਼ ਹੋ ਕੇ ਹੀ ਜਾਊਗਾ ਜੀ।
ਮਤਲਬ ਲੱਖਪਤੀ ਤਾਂ ਬਣਾ ਚੁੱਕੇ ਹੋ ਤੁਸੀਂ ਤੇ ਹੁਣ ਵਾਰੀ ਆ ਕਰੋੜਪਤੀ ਬਣਾਉਣ ਦੀ।
ਜੀ, ਜੀ।
ਤੇ ਹੁਣ ਅ, ਕਿਹੜਾ ਬੰਪਰ ਚੱਲ ਰਿਹਾ ਜੀ ਜ਼ਿਆਦਾ, ਜਿਹੜਾ ਵਿਕ ਰਿਹਾ?
ਇਸ ਟਾਈਮ ਆਪਣੇ ਕੋਲੇ ਪੰਜਾਬ ਸਰਕਾਰ ਦਾ ਲੋਹੜੀ ਬੰਪਰ ਚੱਲ ਰਿਹਾ ਜੀ।
ਜਿਹਦਾ ਪਹਿਲਾ ਨਾਮ ਦਸ ਕਰੋੜ ਗਰੰਟਡ ਆ ਜੀ। ਗਰੰਟਡ ਮਤਲਬ ਜਿਹੜੀ ਟਿਕਟ ਗਵਰਨਮੈਂਟ ਦੀ ਵਿਕ ਚੁੱਕੀ, ਉਹਦੇ ਵਿੱਚੋਂ ਪ੍ਰਾਈਜ਼ ਨਿਕਲਣਾ ਜੀ ਦਸ ਕਰੋੜ ਦਾ ਪਹਿਲਾ ਨਾਮ।
ਇਹਦੇ ਚ ਐ ਨਹੀਂ ਹੈਗਾ ਵੀ ਟਿਕਟ ਜਿਹੜੀ ਵਿਕੀ ਆ ਉਹਦੇ ਚ ਹੀ ਨਿਕਲਣਾ, ਵੀ ਜਿਹੜੀ ਨਹੀਂ ਵਿਕੀ ਉਹ ਉਹ ਵਿੱਚ ਕਾਊਂਟ ਨਹੀਂ ਹੁੰਦੀ।
ਬਿਲਕੁਲ ਜੀ, ਨਹੀਂ ਉਹ ਵਿੱਚ ਕਾਊਂਟ ਨਹੀਂ ਹੁੰਦੀ। ਜਿਹੜਾ ਪਹਿਲਾ ਨਾਮ ਆ ਉਹ ਗਰੰਟਡ ਆ ਜੀ ਪੰਜਾਬ ਸਰਕਾਰ ਦਾ। ਗਰੰਟਡ ਮਤਲਬ ਜਿਹੜੀ ਗਵਰਨਮੈਂਟ ਦੀ ਟਿਕਟ ਵਿਕ ਗਈ, ਉਹਦੇ ਵਿੱਚੋਂ ਪ੍ਰਾਈਜ਼ ਨਿਕਲਣਾ ਜੀ ਇਹਦਾ। ਇਹ ਹੈਗਾ ਜੀ ਅਠਾਰਾਂ ਤਰੀਕ ਦਾ ਡਰਾ ਗਾ, ਸੋ ਜਲਦੀ ਜਲਦੀ ਸਾਡੇ ਕਾਊਂਟਰ ਤੇ ਪਹੁੰਚੋ ਤੇ ਆਪਣੀ ਕਿਸਮਤ ਅਜਮਾਓ ਜੀ।
ਤੇ ਤੁਸੀਂ ਤਾਂ ਦੁਕਾਨਦਾਰ ਹੋ, ਤੁਸੀਂ ਤਾਂ ਕਹਿਣੀ ਆ ਵੀ ਸਾਡੀਆਂ ਟਿਕਟਾਂ ਨੇ। ਬਾਈ ਜੀ ਉਹਨਾਂ ਨਾਲ ਗੱਲ ਕਰਦੇ। ਬਾਈ ਜੀ, ਕਿਵੇਂ ਆਏ ਆਪਾਂ ਇੱਥੇ?
ਅਸੀਂ ਮਲੇਰਕੋਟਲੇ ਤੋਂ ਆਏ ਸੀਗੇ ਜੀ।
ਮਲੇਰਕੋਟਲੇ ਤੋਂ ਅਮਰਗੜ੍ਹ ਆਏ ਹੋ, ਅਹ ਕੰਮ ਹੋਣਾ, ਰਿਸ਼ਤੇਦਾਰੀ ਚ ਆਏ ਹੋਵੋਗੇ ਕਿਤੇ?
ਹਾਂਜੀ। ਨਹੀਂ, ਕੋਈ ਕੰਮ ਨਹੀਂ ਆਇਆ ਜੀ। ਇਹਨਾਂ ਦਾ ਜਿਹੜਾ ਉੱਥੇ ਅ, ਮਲੌਦ ਇਹਨਾਂ ਦਾ ਕੁੱਪ ਜਿਹੜਾ ਕਾਊਂਟਰ ਆ, ਉਹਦੇ ਬਾਰੇ ਸੁਣਿਆ ਸੀ, ਇੱਕੀ ਲੱਖ ਦਾ ਨਾਮ ਲੱਗਿਆ ਸੀ ਪਹਿਲਾਂ ਤੋਂ, ਤਾਂ ਅਸੀਂ ਤਰਸੇਮ ਲਾਟਰੀ ਦੇ ਉੱਤੇ ਸਪੈਸ਼ਲੀ ਆਏ ਆਂਗੇ ਚੱਲ ਕੇ।
ਹੂੰ ਹੂੰ ਅੱਛਾ, ਤੇ ਤਾਂ ਕਰਕੇ ਆਏ ਹੋ।
ਹਾਂਜੀ। ਹਾਂ ਜੀ, ਟਿਕਟਾਂ ਖਰੀਦੀਆਂ ਨੇ ਇਹਨਾਂ ਕੋਲੋਂ।
ਝੂਠ ਤਾਂ ਨਹੀਂ ਬੋਲਦੇ ਵੀ ਕਿਤੇ ਦੁਕਾਨਦਾਰ ਨੇ ਕਹਿਤਾ ਹੋਵੇ ਵੀ ਮਾੜੇ ਜਿਹੇ ਕੈਮਰੇ ਵਾਲੇ ਆਉਣਗੇ, ਬਾਈ ਬਣ ਕੇ ਕਹਿ ਦਿਓ।
ਨਾ ਜੀ ਨਾ, ਟਿਕਟਾਂ ਟਿਕਟਾਂ ਖਰੀਦੀਆਂ ਨੇ, ਦਿਖਾ ਵੀ ਸਕਦੇ ਹਾਂ ਤੁਹਾਨੂੰ ਅਸੀਂ। ਟਿਕਟਾਂ ਖਰੀਦੀਆਂ ਨੇਗੀਆਂ ਬਕਾਇਦਾ, ਤੁਹਾਨੂੰ ਦਿਖਾ ਵੀ ਸਕਦੇ ਹਾਂ ਟਿਕਟਾਂ।
ਦਿਖਾਓ ਜੀ, ਕੱਢ ਕੇ ਦਿਖਾਓ।
ਇੱਕ ਇਹ ਸਕੀਮ ਹੋਰ ਦੇ ਰਹੇ ਨੇ, ਪੰਜ ਸੌ ਵਾਲੀ ਲਾਟਰੀ ਦੇ ਨਾਲ ਇੱਕ ਪੰਜਾਹ ਵਾਲੀ ਲਾਟਰੀ ਫ੍ਰੀ ਵੀ ਦੇ ਰਹੇ ਨੇਗੇ ਇਹ।
ਫ੍ਰੀ ਦੇ ਰਹੇ ਨੇ ਜੀ?
ਹਾਂ ਜੀ, ਪੰਜ ਸੌ ਦੀ ਲਾਟਰੀ ਦੇ ਨਾਲ,
ਲੋਕ ਤਾਂ ਫ੍ਰੀ ਦਾ ਪਾਣੀ ਦਾ ਗਲਾਸ ਨਹੀਂ ਦਿੰਦੇ, ਟਿਕਟਾਂ ਫ੍ਰੀ ਦੇਈ ਜਾ ਰਹੇ ਆ ਜੀ।
ਪਤਾ ਨਹੀਂ, ਪੰਜ ਸੌ ਦੀ ਲਾਟਰੀ ਖਰੀਦਣ ਦੇ ਨਾਲ ਪੰਜਾਹ ਵਾਲੀ ਟਿਕਟ ਫ੍ਰੀ ਦੇ ਰਹੇ ਨੇ ਬਿਲਕੁਲ ਹੀ।
ਹੂੰ ਪਹਿਲਾਂ ਪਹਿਲਾਂ ਕਈ ਵਾਰੀ ਪਾਤੀ ਜੀ ਤੁਸੀਂ?
ਇਹ ਸਕੀਮ ਆ ਇਹਨਾਂ ਦੀ। ਹਾਂ, ਪਹਿਲਾਂ ਮੈਂ ਕਈ ਵਾਰੀ ਪਾਈ ਹੈਗੀ, ਪਰ ਐਤਕੀ ਇਹਨਾਂ ਵੱਲੋਂ ਦੇਖਦੇ ਆ, ਇਹਨਾਂ ਦੀ ਕਿਸਮਤ ਹੈ, ਅਜਮਾ ਕੇ ਇੱਥੋਂ ਦੇਖਣੀ ਹੈ।
ਹੂੰ ਪਹਿਲਾਂ ਹੋਰ ਕਾਊਂਟਰਾਂ ਤੇ ਪਾਉਂਦੇ ਸੀ,
ਹਾਂਜੀ, ਮਲੇਰਕੋਟਲੇ ਪਾਉਂਦੇ ਸੀ ਹੁਣ, ਪਰ ਸਪੈਸ਼ਲੀ ਅਮਰਗੜ੍ਹ ਆਏ ਇਹਨਾਂ ਕੋਲੇ ਅਸੀਂ।
ਮਲੇਰਕੋਟਲੇ ਤੋਂ ਇੱਥੇ ਖਿੱਚ ਲਿਆਏ ਇਹ।
ਹਾਂ ਜੀ, ਅਮਰਗੜ੍ਹ ਆਏ ਜੀ ਸਪੈਸ਼ਲ।
ਤੇ ਦੇਖਿਆ ਦੋਸਤੋ ਤੁਸੀਂ, ਮਲੇਰਕੋਟਲੇ ਤੋਂ ਬਾਈ, ਬਾਈ ਨਾਮ ਦੱਸ ਦਿਓ ਜਰੂਰ।
ਮੇਰਾ ਸੰਦੀਪ ਆ ਜੀ।
ਸੰਦੀਪ ਨੂੰ ਬਾਈ ਇੱਥੇ ਖਿੱਚ ਲਿਆਏ, ਕਹਿੰਦੇ ਵੀ ਇੱਥੋਂ ਅਸੀਂ ਲੱਖਾਂਪਤੀ ਬਣਾ ਕੇ ਤੋਰਨਾ। ਤੇ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਮਨਦੀਪ ਗਰਗ ਹੈ ਵੀਰ ਜੀ।
ਗਰਗ ਸਾਹਿਬ, ਲੱਖਾਂਪਤੀ ਬਣਾ ਰਹੇ ਹੋ। ਹੁਣ ਗੱਲ ਚੱਲ ਰਹੀ ਸੀ ਪੰਜਾਬ ਸਰਕਾਰ ਦੀ ਲਾਟਰੀ ਦੀ, ਤੇ ਪੰਜਾਬ ਸਰਕਾਰ ਦੀ ਲਾਟਰੀ ਹੈ ਜਿਹੜੀ, ਲੋਕ ਰੌਲਾ ਵੀ ਪਾਉਂਦੇ ਨੇ ਵੀ ਨਕਲੀ ਲਾਟਰੀਆਂ ਆ ਗਈਆਂ ਜੀ ਮਾਰਕੀਟ 'ਚ,
ਹਾਂਜੀ ਵੀਰ ਜੀ। ਵੀਰ ਜੀ, ਉਹ ਫਾੜ ਆਉਂਦੇ ਨੇ ਬਸ।
ਅਫਵਾਹ ਗਈ।
ਹਾਂਜੀ, ਜ਼ਿਆਦਾ ਸਾਬਤ ਜਿਵੇਂ।
ਇਹ ਜ਼ਿੰਮੇਵਾਰੀ ਲੈਂਦੇ ਹੋ, ਗਾਰੰਟੀ ਲੈਂਦੇ ਹੋ?
ਹਾਂਜੀ, ਗਰੰਟੀ ਲੈਂਦੇ ਆ ਸਾਹਿਬ ਜੇ ਕੋਈ ਚੱਕਰ ਹੀ ਨਹੀਂ ਜੀ ਕੈਮਰੇ ਦੀ।
ਦੇਖ ਲਓ ਕੈਮਰੇ ਅੱਗੇ ਕਹਿ ਰਹੇ ਹੋ। ਹਾਂਜੀ,
ਅਸੀਂ ਸਾਬਤ ਕਰ ਦੇਵੇ, ਅਸੀਂ ਦਸ ਹਜ਼ਾਰ ਰੁਪਏ ਇਨਾਮ ਦੇਵਾਂਗੇ।
ਦਸ ਹਜ਼ਾਰ ਤੁਹਾਡਾ ਲਿਖ ਕੇ ਵੀ ਲਾਇਆ ਹੋਇਆ, ਤੇ ਪੱਕਾ ਰਹਿ ਗਿਆ ਵੀ ਦਸ ਹਜ਼ਾਰ ਰੁਪਇਆ ਨਾਮ ਆ।
ਹਾਂਜੀ ਹਾਂ। ਹਾਂਜੀ, ਪੱਕਾ ਜੀ ਪੱਕਾ। ਇਹ
ਤੇ ਆਹ ਫਿਰ ਆਫਰ ਲਾਇਆ ਹੋਇਆ ਜਿਹੜਾ ਤੁਸੀਂ ਇਹ
ਇਹ ਆਫਰ ਅਸੀਂ ਲੋਹੜੀ ਬੰਪਰ ਕਰਕੇ ਲਾਇਆ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀ ਕਰੋੜਪਤੀ ਦੇ ਨਾਲ ਲੱਖਪਤੀ ਵੀ ਬਣਾਈਏ ਅਸੀਂ।
ਲੱਖਪਤੀ ਵੀ ਬਣਾਈਏ।
ਹਾਂਜੀ ਵੀਰ ਜੀ।
ਤੇ ਤਰਸੇਮ ਜੀ, ਤੁਹਾਡੇ ਕੋਲੇ ਦੁਬਾਰਾ ਆਉਣਾ। ਬਾਈ ਜੀ, ਕੀ ਨਾਮ ਆ ਤੁਹਾਡਾ ਤੇ ਕਿੱਥੋਂ ਆਏ ਆਪਾਂ?
ਮੇਰਾ ਨਾਮ ਸੋਹਣ ਖਾਨ ਹੈ ਜੀ। ਮੈਂ ਆਇਆ ਮਲੇਰਕੋਟਲੇ ਤੋਂ ਆ, ਦੋ ਦਿਨ ਪਹਿਲਾਂ ਮੈਂ ਦੁਬਈ ਤੋਂ ਆਇਆ। ਮੈਨੂੰ ਮੇਰੇ ਦੋਸਤ ਨੇ ਦੱਸਿਆ ਵੀ ਮਲੌਦ ਕੋਪੇ ਇਹਨਾਂ ਦਾ ਕਾਊਂਟਰ ਤੋਂ ਇੱਕੀ ਲੱਖ ਦੀ ਲਾਟਰੀ ਲੱਗੀ ਹੈ, ਵੀ ਆਪਾਂ ਉੱਥੇ ਚੱਲ ਕੇ ਲਾਟਰੀ ਪਾ ਕੇ ਆਉਣੀ ਹੈ।
ਹਾਂਜੀ,
ਪਹਿਲਾਂ ਮਲੇਰਕੋਟਲੇ ਤਾਂ ਮੈਂ ਕਾਫੀ ਪਾਈਆਂ ਨੇ, ਚਲੋ ਮੈਂ ਮੇਰੇ ਦੋਸਤ ਨਾਲ ਆ ਕੇ ਅੱਜ ਇਹਨਾਂ ਤੋਂ ਲਾਟਰੀ ਖਰੀਦੀ ਹੈ।
ਹਾਂ, ਵੀ ਅੱਜ ਅਮਰਗੜ੍ਹ ਆ ਗਏ, ਵੀ ਇਹ ਵੀ ਕੁੱਪ ਵਾਲਿਆਂ ਦੀ ਬ੍ਰਾਂਚ ਆ।
ਅਮਰਗੜ੍ਹ ਆ ਕੇ ਲਾਟਰੀ ਖਰੀਦੀ ਹੈ, ਲਾਟਰੀ ਸਾਡੇ ਕੋਲ ਹੈ ਜੀ। ਉਹਨਾਂ ਦੀ ਬ੍ਰਾਂਚ ਆ, ਚਲੋ ਦੇਖ ਲਈਏ ਕਿਸਮਤ ਅਜ਼ਮਾ ਕੇ।
ਅੱਛਾ, ਪਹਿਲਾਂ ਪਾਉਂਦੇ ਰਹੇ ਹੋ ਲਾਟਰੀਆਂ?
ਪੱਕੀ ਹੁਣ ਦੇਖਦੇ ਹਾਂ ਕਿਸਮਤ ਦੇ। ਪਹਿਲਾਂ ਪਾਈਆਂ ਨਹੀਂ, ਮਲੇਰਕੋਟਲੇ ਪਾਈਆਂ ਨੇ।
ਕਿੰਨੇ ਕੇ ਨਾਮ ਲੱਗੇ ਨੇ?
ਨਹੀਂ, ਪਹਿਲਾਂ ਕੋਈ ਨਾਮ ਨਹੀਂ ਲੱਗਿਆ।
ਲੈ ਫਿਰ ਐਤਕੀ ਤੁਹਾਡੀ ਕਿਸਮਤ ਦੇਖਦੇ ਆ ਵੀ ਇੱਥੋਂ ਬਣਦੇ ਹੋ ਤੁਸੀਂ ਲੱਖਪਤੀ, ਤੇ ਫਿਰ ਮੂੰਹ ਮਿੱਠਾ ਕਰਾਉਂਗੇ ਜੀ ਸਾਰਿਆਂ ਦਾ।
ਸਭ ਦਾ ਕਰਾ ਕੇ ਜਾਵਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ। ਤੇ ਬਾਈ, ਕੀ ਨਾਮ ਹੈ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕਿਹੜੇ ਏਰੀਏ ਤੋਂ ਆਏ ਆ?
ਆਪਣੇ ਲੋਕਲ ਹੀ ਹੈ ਜੀ, ਮੈਂ ਜੀ ਨਾਲ ਸ਼ੌਪ ਆ।
ਹਾਂ।
ਮੈਂ ਜ਼ਿੰਦਗੀ ਕਦੇ ਟਿਕਟ ਨਹੀਂ ਪਾਈ, ਫਸਟ ਟਾਈਮ ਉਰੇ ਪਾਈ ਆ, ਮੇਰਾ ਨਾਮ ਲੱਗਿਆ ਉਰੇ ਫਸਟ ਟਾਈਮ।
ਲੱਗਿਆਗਾ?
ਹਾਂਜੀ, ਪਹਿਲੇ ਦਿਨ ਜਿੱਦੇ ਮਹੂਰਤ ਕਰਿਆ ਉਹਦੇ।
ਤੇ ਹੁਣ ਕੀ ਕਹੋਗੇ, ਲਾਟਰੀ ਪਸੰਦ ਕਰਦੇ ਨੇ ਜਿਹੜੇ ਜਿਹੜੇ ਕਹਿੰਦੇ ਆ ਵੀ ਅਸੀਂ ਅਹ, ਲਾਟਰੀ ਪਾਇਆ ਕਰਾਂਗੇ ਤੇ ਇੱਧਰ ਉੱਧਰ ਹੀ ਭਟਕੀ ਜਾ ਰਹੇ ਨੇ।
ਉਹ ਤਾਂ ਅੱਡਾ ਗਰਗ ਲਾਟਰੀ ਅਮਰਗੜ੍ਹ ਆ, ਕੋਈ ਰਾਸ਼ੀ ਦਾ ਚੱਕਰ ਨਹੀਂ, ਕੋਈ ਨਹੀਂ, ਬੈਗ ਦਾ ਸ਼ੁਕਰ ਮਨਾਓ, ਸਿੱਧੀ ਲਾਟਰੀ ਪਾਓ, ਕਰੋੜਪਤੀ ਬਣੋ।
ਅੱਡਾ ਦੱਸੋ ਜੀ ਉਹਨਾਂ ਨੂੰ ਵੀ ਖਾਸ ਅੱਡਾ ਇਹ ਹੈ। ਵੀ ਵਾਹਿਗੁਰੂ ਵਾਹਿਗੁਰੂ ਕਹਿ ਕੇ ਲਾਟਰੀ ਪਾ ਦਿਓ ਬਸ, ਜੇ ਰੱਬ ਤੇ ਭਰੋਸਾ।
ਹਾਂ, ਕੋਈ ਰਾਸ਼ੀ ਨਹੀਂ, ਕੋਈ ਨਹੀਂ ਮਿਲਣਾ। ਹਾਂ, ਬਸ ਤੇ ਪੂਰੇ ਭਰੋਸਾ।
ਤੇ ਅਹ, ਤਰਸੇਮ ਜੀ, ਮੇਨ ਇਹ ਆ ਵੀ ਕਹਿੰਦੇ ਰੱਬ ਤੇ ਭਰੋਸਾ ਤਾਂ ਲਾਟਰੀ ਪਾ ਦਿਓ।
ਬਿਲਕੁਲ ਜੀ, ਬਿਲਕੁਲ।
ਵੀ ਲੱਗਦਾ ਵੀ ਇਹ ਜਿਹੜੇ ਕੁੰਡਲੀਆਂ ਕਾਂਡਲੀਆਂ ਮਿਲਾ ਕੇ ਅਹ, ਕਹਿੰਦੇ ਨੇ ਲੋਕ।
ਅਸੀਂ ਵੀ ਰੱਬ ਤੇ। ਹਾਂਜੀ ਹਾਂਜੀ। ਨਹੀਂ ਜੀ, ਦੇਖੋ, ਪਹਿਲੀ ਗੱਲ ਤਾਂ ਇਹ ਵਹਿਮਾਂ ਤੋਂ ਦੂਰ ਰਹੋ ਜੀ, ਕਿਉਂਕਿ ਨਾ ਕੁੰਭ, ਨਾ ਕੰਨਿਆ, ਨਾ ਕ- ਮਤਲਬ ਜਿਹੜੀਆਂ ਵੀ ਰਾਸ਼ੀ ਹੈਗੀਆਂ ਨੇ, ਉਹਨਾਂ ਤੇ ਵਿਸ਼ਵਾਸ ਨਾ ਕਰੋ, ਸਿਰਫ ਪਰਮਾਤਮਾ ਤੇ ਭਰੋਸਾ ਰੱਖੋ।
ਹੂੰ ਹੂੰ
ਜੇ ਤੁਹਾਡੇ ਕਰਮਾਂ ਦੇ ਵਿੱਚ ਕਰੋੜਪਤੀ ਜਾਂ ਲੱਖਪਤੀ ਬਣਨਾ ਲਿਖਿਆ ਤਾਂ ਜ਼ਰੂਰ ਬਣੋਗੇ ਜੀ।
ਹਾਂ
ਕੋਈ ਤੇਲ ਫੂਕ ਇੱਧਰ ਉੱਧਰ ਜਾਣ ਦੀ ਲੋੜ ਨਹੀਂ। ਕੋਈ ਵੀ ਕਾਊਂਟਰ ਤੁਹਾਡੇ ਨੇੜੇ ਹੈਗਾ ਤਾਂ ਉੱਥੋਂ ਵੀ ਤੁਸੀਂ ਟਿਕਟ ਲੈ ਸਕਦੇ ਹੋ ਜੀ।
ਹੂੰ
ਬਸ ਅਫਵਾਹਾਂ ਤੋਂ ਬਚੋ, ਵਹਿਮਾਂ ਤੋਂ ਦੂਰ ਰਹੋ ਜੀ। ਇਹਨਾਂ ਚੀਜ਼ਾਂ 'ਚ ਕੋਈ ਤਾਂ ਨਹੀਂ, ਆਨਲਾਈਨ ਟਿਕਟ ਪੰਜਾਬ ਸਰਕਾਰ ਗਵਰਨਮੈਂਟ ਵੱਲੋਂ ਬੰਦ ਆ ਜੀ।
ਆਨਲਾਈਨ ਆਨਲਾਈਨ ਵੀ ਦੇ ਦਿੰਦੇ ਹੋ? ਆਨਲਾਈਨ ਵੀ? ਹੂੰ
WhatsApp ਤੇ ਟਿਕਟਾਂ ਬਿਲਕੁਲ ਬੰਦ ਨੇ। ਆਨਲਾਈਨ ਆ ਟਿਕਟ ਤੁਸੀਂ ਮੰਗਵਾਉਣੀ ਚਾਹੁੰਦੇ ਹੋ ਤਾਂ ਟਿਕਟ ਆਪਣੇ ਪੋਸਟ ਕਰਵਾਓ, ਡਾਕ ਰਾਹੀਂ ਘਰੇ ਮੰਗਵਾਓ, ਉਹ ਅਸੀਂ ਭੇਜ ਦਿੰਦੇ ਆ ਜੀ।
ਡਾਕ ਰਾਹੀਂ ਸੇਵਾ ਦਿੰਦੇ ਹੋ ਜੀ ਇਹ?
ਬਿਲਕੁਲ ਜੀ, ਬਿਲਕੁਲ, ਡਾਕ ਰਾਹੀਂ ਪੂਰੀ ਸੇਵਾ ਜੀ। ਕੋਈ ਵੀ ਟਿਕਟ ਮੰਗਵਾਓਗੇ ਤਾਂ ਤੁਹਾਨੂੰ ਹੋਮ ਡਿਲੀਵਰੀ ਫ੍ਰੀ ਹੋਊਗੀ ਜੀ।
ਉਹਦਾ ਚਾਰਜ ਕੋਈ ਨਹੀਂ?
ਚਾਰਜ ਕੋਈ ਨਹੀਂ ਲੈਂਦੇ ਜੀ।
ਲਓ ਜੀ, ਅ, ਲਾਤੇ ਆਫਰ, ਕਹਿੰਦੇ ਵੀ ਜੇ ਤੁਸੀਂ ਹੋਮ ਡਿਲੀਵਰੀ ਕਰਵਾਉਂਦੇ ਹੋ ਟਿਕਟਾਂ ਦੀ ਤਾਂ ਉਹ ਵੀ ਤੁਹਾਨੂੰ ਫ੍ਰੀ ਹੈ ਬਿਲਕੁਲ। ਤੇ ਅ, ਦੇਖ ਸਕਦੇ ਹੋ ਵੀ ਲੋਹੜੀ ਆਫਰ ਲਾਇਆ ਹੋਇਆ ਹੈ, ਲੋਹੜੀ ਬੰਪਰ ਪੰਜ ਸੌ ਵਾਲੀ ਲਾਟਰੀ ਤੇ ਤੁਹਾਨੂੰ ਜਿਹੜੀ ਪੰਜਾਹ ਰੁਪਏ ਵਾਲੀ ਲਾਟਰੀ ਹੈ ਉਹ ਮੁਫਤ ਮਿਲੂਗੀ। ਤੇ ਕਹਿੰਦੇ ਨੇ ਵੀ ਰੱਬ ਤੇ ਭਰੋਸਾ ਹੋਣਾ ਚਾਹੀਦਾ, ਬੰਦਾ ਕਹਿੰਦੇ ਪੱਥਰਾਂ ਚੋਂ ਵੀ ਰੱਬ ਪਾ ਲੈਂਦਾ। ਤੇ ਇਹ ਸੀ ਗਰਗ ਲਾਟਰੀ ਅਮਰਗੜ੍ਹ ਵਾਲੇ, ਤੇ ਜਿਨ੍ਹਾਂ ਦਾ ਕਹਿਣਾ ਹੈ ਵੀ ਰੱਬ ਤੇ ਭਰੋਸਾ ਰੱਖੋ, ਰੱਬ ਜੇ ਤੁਹਾਡੇ ਨਾਲ ਆ ਤਾਂ ਤੁਹਾਡਾ ਨੰਬਰ ਵੀ ਲੱਗਿਆ ਲਓ। ਤੇ ਹੁਣ ਦੇਖ ਲਓ ਵੀ ਜਿਹਨੇ ਜਿਹਨੇ ਲੱਖਪਤੀ ਜਾਂ ਕਰੋੜਪਤੀ ਬਣਨਾ ਤਾਂ ਗਰਗ ਲਾਟਰੀ ਵਾਲਿਆਂ ਦੇ ਜਲਦੀ ਜਲਦੀ ਪਹੁੰਚ ਜਾਓ, ਕਿਉਂਕਿ ਦੁਬਈ ਵਾਲੇ ਵੀ ਇੱਥੇ ਆ ਕੇ ਅ, ਚਲੇ ਗਏ ਲਾਟਰੀਆਂ ਲੈ ਕੇ, ਮਲੇਰਕੋਟਲੇ ਵਾਲੇ ਵੀ ਆ ਗਏ ਤੇ ਹੁਣ ਬਾਰੀ ਤੁਹਾਡੀ ਹੈ। ਤੇ ਲਾਟਰੀ ਲੈਣ ਲਈ ਇਹ ਜਿਹੜਾ ਅਮਰਗੜ੍ਹ ਦਾ ਮੇਨ ਬਾਜ਼ਾਰ ਹੈ, ਗਰਗ ਲਾਟਰੀ ਵਾਲਿਆਂ ਦੇ ਇੱਕ ਵਾਰੀ ਜ਼ਰੂਰ ਦਰਸ਼ਨ ਦਿਓ।